ਬਾਜ਼ਾਰ 'ਚ ਜਿਹੜਾ ਲੈਂਦੇ ਹੋ 1000 ਦਾ ਸੂਟ, ਚੱਕੋ 1000 ਦੇ ਤਿੰਨ ਸੂਟ, 1000 ਦੇ ਤਿੰਨ ਸੂਟ, 1000 ਦੇ ਤਿੰਨ ਸੂਟ। ਵਿਆਹ ਸ਼ਾਦੀ ਦਾ ਕੱਪੜਾ, ਦਾਜ ਵਰੀ ਦਾ ਕੱਪੜਾ, ਦੇਣ ਲੈਣ ਕਰਨਾ, ਚੱਕੋ। ਬਾਜ਼ਾਰ 'ਚ 1-1000 ਵਿਕਣ ਵਾਲਾ ਸੂਟ ਇੱਥੇ ਅਸੀਂ 1000 ਦੇ ਤਿੰਨ ਸੂਟ ਦਵਾਂਗੇ।
ਆਹ ਚੱਕੋ ਜੀ, 1500 ਰੁਪਏ ਦਾ ਸੂਟ ਬਾਜ਼ਾਰੋਂ ਲੈਣੇ ਹੋ, 1500 ਰੁਪਏ ਦੇ ਤਿੰਨ, 1500 ਰੁਪਏ ਦੇ ਤਿੰਨ। ਕਢਾਈਆਂ, ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਹੈਂਡ ਵਰਕ ਦੇ ਨਾਲ ਦੇ ਰਹੇ, ਨੈਚੁਰਲ ਕਰੇਪ ਲਾ ਕੇ 1500 ਰੁਪਏ ਦੇ ਤਿੰਨ। ਰੰਗ, ਕਲਰ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ।
ਪੂਰੀ ਤਿਆਰੀ ਹੈ, Uncle Om ਤੇ ਤੁਸੀਂ ਆਣਾ ਹੈ, ਹੋਰ ਕਿੱਥੇ ਨਹੀਂ ਜਾਣਾ। ਮੇਰੇ ਭੈਣਾਂ ਨੂੰ, ਮੇਰੇ ਵੀਰਾਂ ਨੂੰ ਖੁੱਲਾ ਸੱਦਾ ਹੈ। ਇਹੋ ਜਿਹੀ ਵੈਰਾਈਟੀ ਤੁਹਾਨੂੰ ਸਾਡੇ ਏਰੀਏ 'ਚ ਕਿਤੇ ਨਹੀਂ ਮਿਲੂਗੀ।
ਜਿਹੜੇ 3-3000, 35-3500 ਦੇ ਸਾਡੇ ਕੋਲ ਲੈ ਜਾਓ 2-2000 ਚ ਤੇ ਉੱਤੇ ਦੱਸ ਦੇ 30% ਡਿਸਕਾਊਂਟ। ਕੋਈ ਵੀ ਡਰੈਸ ਲੈ ਜਾਓ, ਬਾਜ਼ਾਰ ਨਾਲੋਂ ਰੇਟ ਵੀ ਅੱਧੇ ਕਰਤੇ। ਰੈਡੀਮੇਡ ਡਰੈਸਾਂ ਦੇ ਉੱਤੇ ਦੇਵਾਂਗੇ 30% ਤੱਕ ਦਾ ਡਿਸਕਾਊਂਟ। ਭਰਾਵਾਂ ਦੇ ਫਾਇਦੇ ਵੀ ਕਰਨੇ, ਭਰਾਵਾਂ ਦੇ ਫਾਇਦੇ ਆ। ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 10-10,000 ਰੁਪਏ 2 ਪੀਸ ਕੋਟ ਪੈਂਟ, ਸਾਡੇ ਕੋਲ ਆ ਜਾਓ, 2 ਪੀਸ ਕੋਟ ਪੈਂਟ ਸਿਰਫ 2695 ਚ ਸਿਲਾਈ ਕਰਕੇ ਦਵਾਂਗੇ। ਆ 3 ਪੀਸ ਕੋਟ ਪੈਂਟ ਜਿਹੜਾ ਬਾਜ਼ਾਰ 'ਚ ਆ ਕੇ ਲੈਂਦੇ ਹੋ 15,000 ਰੁਪਏ ਦਾ, ਅਸੀਂ ਤੁਹਾਨੂੰ 3 ਪੀਸ ਕੋਟ ਪੈਂਟ 3410 ਚ ਦੇਵਾਂਗੇ। ਵੱਡਾ ਧਮਾਕਾ ਕੀ ਆ? ਸਿਲਾਈ ਸਿਰਫ 48 ਘੰਟਿਆਂ 'ਚ। ਕੁੜਤੇ ਪਜਾਮੇ ਦੀ ਸਿਲਾਈ ਲਵਾਂਗੇ ਸਿਰਫ 400 ਰੁਪਈਆ। 400 ਰੁਪਏ 'ਚ ਕੁੜਤਾ ਪਜਾਮਾ ਸਿਲਾਈ ਕਰਕੇ ਲੈ ਜਾਓ। 20-20 ਹਜ਼ਾਰ ਵਾਲੀ ਸ਼ੇਰਵਾਨੀ 7-8 ਹਜ਼ਾਰ 'ਚ ਦੇ ਦਾਂਗੇ। ਆਹ ਦੇਖੋ ਅਨਾਰਕਲੀ ਟੱਚ, ਇਹ ਜੋ ਵੀ ਰੇਟ ਹੈਗਾ ਇਹ ਤੇ 30% ਡਿਸਕਾਊਂਟ, ਇਹਦੇ ਉੱਤੇ ਵੀ 30%। 24 ਅਗਸਤ ਤੋਂ ਪਹਿਲਾਂ ਪਹਿਲਾਂ ਆ ਜਾਓ, ਲੈ ਜਾਓ ਫ੍ਰੀ ਦੇ ਪਾ।